ਸਤਿ ਸ੍ਰੀ ਅਕਾਲ ਆਪ ਸਾਰਿਆਂ ਨੂੰ। ਦੋਸਤੋ, ਕਹਿੰਦੇ ਆ ਨਾ, ਜਦੋਂ ਇਨਸਾਨ ਠਾਣ ਲਵੇ ਉਹ ਕੁਝ ਨਾ ਕੁਝ ਕਰ ਜਾਂਦਾ ਹੈ, ਉਹ ਵੀ ਉਹ ਜਿਹੜਾ ਸੱਚ ਦੇ ਰਾਹ ਤੇ ਚੱਲਦਾ ਹੈ। ਜੇਕਰ ਸੱਚਾ ਇਨਸਾਨ ਡੋਲ ਜਾਂਦਾ ਹੈ ਤਾਂ ਫਿਰ ਇਨਸਾਫ ਦੀ ਆਪਾਂ ਆਸ ਨਹੀਂ ਰੱਖ ਸਕਦੇ। ਜੇਕਰ ਤੁਸੀਂ ਸੱਚੇ ਹੋ ਤਾਂ ਇੱਕ ਨਾ ਇੱਕ ਦਿਨ ਤੁਹਾਨੂੰ ਇਨਸਾਫ ਜ਼ਰੂਰ ਮਿਲਦਾ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਇੱਕ ਬਹੁਤ ਹੀ ਸੋਹਣੀ ਕਹਾਣੀ, ਜੋ ਕਿ ਪਾਕਿਸਤਾਨ ਦੇ ਇੱਕ ਛੋਟੇ ਜਿਹੇ ਪਿੰਡ ਤੋਂ ਸ਼ੁਰੂ ਹੁੰਦੀ ਹੈ। ਲਓ ਜੀ, ਇੱਕ ਪੰਜਾਬੀ ਪਾਕਿਸਤਾਨੀ ਕਹਾਣੀ ਜੋ ਕਿ ਇੱਕ ਨਿਆਂ ਉੱਤੇ ਆਧਾਰਿਤ ਹੈ, ਇੱਕ ਗੰਭੀਰ ਮਸਲਾ ਜਿਸ ਉੱਤੇ ਆਧਾਰਿਤ ਹੈ ਕਹਾਣੀ, ਜਿਸ ਦਾ ਨਾਮ ਹੈ ਨਿਆਂ। ਨਿਆਂ ਉੱਤੇ ਆਧਾਰਿਤ ਇਹ ਕਹਾਣੀ ਤੁਸੀਂ ਸੁਣਿਓ। ਹਾਂਜੀ, ਇਹ ਕਹਾਣੀ ਹੈ ਜੀ ਪਾਕਿਸਤਾਨ ਦੇ ਇੱਕ ਛੋਟੇ ਜਿਹੇ ਪਿੰਡ ਲਾਇਲਪੁਰ ਦੀ, ਜੋ ਕਿ ਫੈਸਲਾਬਾਦ ਜ਼ਿਲ੍ਹੇ ਵਿੱਚ ਪੈਂਦਾ ਹੈ, ਜਿੱਥੇ ਕਿ ਇੱਕ ਨਸੀਮ ਬੀਬੀ ਨਾਮ ਦੀ ਔਰਤ ਆਪਣੀ ਧੀ ਨਾਲ ਰਹਿੰਦੀ ਸੀ। ਨਸੀਮ ਬੀਬੀ ਦੇ ਘਰ ਵਾਲੇ ਦੀ ਮੌਤ ਥੋੜ੍ਹੇ ਸਮੇਂ ਪਹਿਲਾਂ ਹੋ ਗਈ ਸੀ ਅਤੇ ਉਸਦੇ ਪਤੀ ਦੇ ਭਰਾ, ਵੱਡੇ ਭਰਾ ਨੇ ਉਸਦੀ ਜ਼ਮੀਨ ਅਤੇ ਘਰ ਉੱਤੇ ਕਬਜ਼ਾ ਕਰ ਲਿਆ ਸੀ। ਨਸੀਮ ਨੇ ਪਿੰਡ ਦੇ ਚੌਧਰੀ ਕੋਲੇ ਜਾ ਕੇ ਸ਼ਿਕਾਇਤ ਕੀਤੀ, ਪਰ ਜਿਹੜਾ ਚੌਧਰੀ ਸੀ ਉਹ ਵੀ ਨਸੀਮ ਬੀਬੀ ਦੇ ਘਰ ਵਾਲੇ ਦੇ ਵੱਡੇ ਭਰਾ ਨਾਲ ਮਿਲਿਆ ਹੋਇਆ ਸੀਗਾ, ਜੋ ਕਿ ਦੋਨੇ ਹੀ ਇੱਕੋ ਥਾਲੀ ਦੇ ਚੱਟੇ ਵੱਟੇ ਸਨ। ਉਹ ਨਸੀਮ ਬੀਬੀ ਨੂੰ ਡਰਾਉਂਦੇ ਅਤੇ ਕਹਿੰਦੇ ਸਨ ਕਿ ਮਰਦਾਂ ਦੀ ਦੁਨੀਆ ਹੈ, ਔਰਤ ਕਿਹੜਾ ਇਨਸਾਫ ਲੈ ਸਕਦੀ ਹੈ। ਨਸੀਮ ਬੀਬੀ ਚੁੱਪ ਨਾ ਰਹੀ। ਉਸਨੇ ਸ਼ਹਿਰ ਵਿੱਚ ਜਾ ਕੇ ਇੱਕ ਵਕੀਲ ਨਾਲ ਰਲ ਕੇ ਕੋਰਟ ਵਿੱਚ ਦਰਖਾਸਤ ਦਿੱਤੀ ਅਤੇ ਨਸੀਮ ਬੀਬੀ ਦੀ ਅੱਖਾਂ ਵਿੱਚ ਇਨਸਾਫ ਦੀ ਅੱਗ ਦੌੜ ਰਹੀ ਸੀ। ਉਹ ਚਾਹੁੰਦੀ ਸੀ ਕਿ ਉਸਨੂੰ ਕਦੋਂ ਇਨਸਾਫ ਮਿਲੇ। ਲੋਕ ਇੱਥੋਂ ਤੱਕ ਕਹਿਣ ਲੱਗ ਗਏ ਸੀ ਵੀ ਤੂੰ ਲੈਣਾ ਕੀ ਆ, ਤੂੰ ਚੁੱਪ ਕਰਕੇ ਬਹਿ ਜਾ, ਤੇਰੇ ਆ ਕੁਝ ਵੀ ਨਹੀਂ ਹੋਣਾ, ਤੈਨੂੰ ਕੁਝ ਵੀ ਨਹੀਂ ਮਿਲਣਾ। ਪਰ ਆਖਰ ਨੂੰ ਹੋਇਆ ਕਿ ਕੇਸ ਚੱਲਿਆ, ਕੇਸ ਕਾਫੀ ਲੰਮੇ ਤੱਕ ਲੰਮੇ ਟਾਈਮ ਤੱਕ ਚੱਲਦਾ ਰਿਹਾ। ਆਖਿਰਕਾਰ ਸੱਚ ਦੀ ਜਿੱਤ ਹੋਈ। ਅਦਾਲਤ ਨੇ ਸਾਰਾ ਦਾ ਸਾਰਾ ਫੈਸਲਾ ਨਸੀਮ ਬੀਬੀ ਦੇ ਹੱਕ ਵਿੱਚ ਸੁਣਾਇਆ। ਨਸੀਮ ਬੀਬੀ ਨੂੰ ਉਸਦੀ ਜਾਇਦਾਦ ਅਤੇ ਮਕਾਨ ਵਾਪਸ ਦਿੱਤੀ ਗਈ ਅਤੇ ਉਸਦੇ ਵੱਡੇ ਭਰਾ ਨੂੰ ਜੁਰਮਾਨਾ ਲਗਾਇਆ ਗਿਆ। ਨਸੀਮ ਬੀਬੀ ਆਪਣਾ ਇਕੱਲਾ ਹੱਕ ਹੀ ਨਹੀਂ ਲੈ ਕੇ ਆਈ, ਉਸਨੇ ਪਿੰਡ ਦੀਆਂ ਹੋਰ ਔਰਤਾਂ ਨੂੰ ਵੀ ਬਹੁਤ ਹੌਸਲਾ ਦਿੱਤਾ। ਉਹਨਾਂ ਨੇ ਕਿਹਾ ਕਿ ਜੇਕਰ ਤੁਸੀਂ ਸੱਚ ਉੱਤੇ ਖੜ੍ਹਦੇ ਹੋ ਅਤੇ ਸੱਚ ਦੀ ਲੜਾਈ ਲੜਦੇ ਹੋ ਤਾਂ ਤੁਹਾਨੂੰ ਇੱਕ ਨਾ ਇੱਕ ਦਿਨ ਜ਼ਰੂਰ ਇਨਸਾਫ ਮਿਲੇਗਾ। ਹਾਂਜੀ ਦੋਸਤੋ, ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਦੀ ਲੱਗੀ? ਆਸ਼ਾ ਕਰਦਾ ਹਾਂ ਕਿ ਤੁਹਾਨੂੰ ਇਹ ਕਹਾਣੀ ਬਹੁਤ ਚੰਗੀ ਲੱਗੀ ਹੋਵੇਗੀ। ਸਾਡੀ ਹੌਸਲਾ ਅਫਜ਼ਾਈ ਲਈ ਤੁਸੀਂ ਸਾਡੇ ਪੇਜ ਨੂੰ ਫੋਲੋ ਜ਼ਰੂਰ ਕਰ ਦਿਆ ਕਰੋ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਆ ਕਰੋ, ਤਾਂ ਕਿ ਅਸੀਂ ਤੁਹਾਡੇ ਸਹਾਰੇ ਇੱਕ ਹੋਰ ਨਵੀਂ ਵੀਡੀਓ, ਇੱਕ ਹੋਰ ਨਵੀਂ ਕਹਾਣੀ ਤੁਹਾਡੇ ਸਾਹਮਣੇ ਲੈ ਕੇ ਆਈਏ। ਧੰਨਵਾਦ ਜੀ ਦੋਸਤੋ, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।